ਹੁਣ ਅੱਗੇ ਆ ਜਾਓ 208, ਠੀਕ ਹੈ। 206, 207, 8 ਤਿੰਨੇ ਸੇਮ ਹੀ ਨੇ, ਠੀਕ ਹੈ। 206 ਚ ਆਪਾਂ ਨੇ ਕੀ ਪੜ੍ਹਿਆ ਸੀ ਵੀ ਸੰਮਣ ਦੀ ਤਾਮੀਲ ਤੋਂ ਬਚਣ ਲਈ ਫਰਾਰ ਹੋ ਜਾਂਦਾ ਵਿਅਕਤੀ, ਠੀਕ ਹੈ। 207 ਵਿੱਚ ਪੜ੍ਹਿਆ ਸੀ ਕਿ ਸੰਮਣ ਤਾਮੀਲ ਲਈ ਜਾਂ ਤਾਂ ਫਰਾਰ ਵੀ ਹੋ ਜਾਂਦਾ, ਜਾਂ ਤਾਂ ਹੋਰ ਕਾਰਵਾਈਆਂ, ਜਿਵੇਂ ਮਤਲਬ ਗੇਟ ਗੂਟ ਨਹੀਂ ਖੋਲ੍ਹਦਾ ਆਪਣਾ, ਠੀਕ ਹੈ, ਜਾਂ ਘਰ ਦਾ ਲੋਕ ਲਗਾ ਕੇ ਚਲੇ ਜਾਂਦਾ, ਜਾਂ ਸਭ ਤੋਂ ਇੰਪੋਰਟੈਂਟ ਹੈ ਜਿਹੜਾ ਇਹਦੇ ਵਿੱਚ ਉਸ ਦਾ ਪ੍ਰਕਾਸ਼ਨ ਰੋਕਦਾ, ਮਤਲਬ ਜਦੋਂ ਉਹਦੇ ਘਰ ਦੇ ਬਾਹਰ ਚਿਪਕਾਇਆ ਜਾਂਦਾ ਤਾਂ ਉਹਦਾ ਪ੍ਰਕਾਸ਼ਨ ਰੋਕਦਾ, ਠੀਕ ਹੈ। 208 ਹੁਣ 208 ਬਹੁਤ ਇੰਪੋਰਟੈਂਟ ਹੈ। ਇਹਦੇ ਵਿੱਚ ਇਹ ਹੈ ਕਿ ਤੁਹਾਨੂੰ ਸੰਮਣ ਨੋਟ ਹੋ ਗਿਆ ਤਾਂ, ਠੀਕ ਹੈ, ਸੰਮਣ ਕਰਾਉਣ ਵਾਲਾ ਵਿਅਕਤੀ ਤੁਹਾਨੂੰ ਨੋਟ ਕਰਵਾ ਗਿਆ ਤਾਂ ਕਿ ਆਹ ਸੰਮਣ ਹੈ, ਇਸ ਤਰੀਕ ਨੂੰ ਤੁਸੀਂ ਕੋਰਟ 'ਚ ਹਾਜ਼ਰ ਹੋਣਾ, ਜਾਂ ਫਿਰ ਕੋਈ ਵੀ ਸੰਮਣ ਹੈ ਜਾਂ ਉਹਦੀ ਕੋਈ ਵੀ ਜਿਸ ਤਰ੍ਹਾਂ ਦੀ ਪਾਲਣਾ ਤੁਹਾਨੂੰ ਨੋਟ ਕਰਾ ਤੇ, ਪਰੰਤੂ ਤੁਸੀਂ ਉਹ ਨੋਟ ਕਰਨ ਤੋਂ ਬਾਅਦ ਵੀ ਜਦੋਂ ਤੁਸੀਂ ਸੰਮਣ ਤੋਂ ਗੈਰ ਹਾਜ਼ਰ ਰਹਿੰਦੇ ਆ ਬਿਨਾਂ ਕੋਈ ਠੋਸ ਵਜ੍ਹਾ ਤੋਂ, ਠੀਕ ਹੈ, ਜਦੋਂ ਤੁਸੀਂ ਗੈਰ ਹਾਜ਼ਰ ਰਹਿੰਦੇ ਆ ਤਾਂ ਤੁਹਾਨੂੰ ਕੀ ਸਜ਼ਾਵਾਂ ਹੋਣਗੀਆਂ, ਇੱਥੇ ਇਹਦੇ ਵਿੱਚ ਜ਼ਿਕਰ ਕਰਿਆ, 208 ਵਿੱਚ ਜ਼ਿਕਰ ਕੀਤਾ ਹੋਇਆ, ਠੀਕ ਹੈ। ਆਪਾਂ ਥੋੜ੍ਹਾ ਜਿਹਾ ਪੜ੍ਹ ਲੈਂਦੇ ਹਾਂ। ਜੇ ਕੋਈ ਕਿਸੇ ਲੋਕ ਸੇਵਕ ਦੁਆਰਾ ਜਾਰੀ ਕੀਤੇ ਨੋਟਿਸ, ਸੰਮਣ ਜਾਂ ਹੋਰ ਘੋਸ਼ਣਾ ਜਾਂ ਅਜਿਹੇ ਲੋਕ ਸੇਵਕ ਵਜੋਂ ਉਸ ਨੂੰ ਜਾਰੀ ਕੀਤੇ ਕਾਨੂੰਨੀ ਅਧਿਕਾਰ ਤੌਰ 'ਤੇ ਪ੍ਰਾਪਤ ਹੋਵੇ ਤਾਂ ਕਿਸੇ ਨਿਸ਼ਚਿਤ ਸਥਾਨ ਸਮੇਂ 'ਤੇ ਏਜੰਟ ਦੁਆਰਾ ਹਾਜ਼ਰ ਹੋਣ ਲਈ ਕਾਨੂੰਨੀ ਤੌਰ 'ਤੇ ਪਾਬੰਦ ਹੋਏ, ਠੀਕ ਹੈ, ਹਾਜ਼ਰ ਹੋਣ ਦੇ ਇਰਾਦੇ ਨੂੰ ਉਕਾਈ ਨਾਲ ਜਾਂ ਉਸ ਸਥਾਨ 'ਤੇ ਜਿੱਥੇ ਹਾਜ਼ਰ ਹੋਣ ਲਈ ਪਾਬੰਦ ਹੈ ਉਸ ਸਮੇਂ ਤੋਂ ਪਹਿਲਾਂ ਚਲਿਆ ਜਾਵੇਗਾ, ਉਸ ਸਮੇਂ ਤੋਂ ਚਲਿਆ ਜਾਣਾ ਉਸ ਲਈ ਕਾਨੂੰਨੀ ਤੌਰ 'ਤੇ ਵਾਜਬ ਹੈ, ਠੀਕ ਹੈ। ਜਾਂ ਤਾਂ ਮਤਲਬ ਟਾਈਮ ਜੋ ਦਿੱਤਾ ਸੀਗਾ ਉਹ ਟਾਈਮ 'ਤੇ ਨਹੀਂ ਪਹੁੰਚਦਾ, ਅੱਗੇ ਪਿੱਛੇ ਚਲੇ ਜਾਂਦਾ, ਠੀਕ ਹੈ, ਸਹੀ ਟਾਈਮ 'ਤੇ ਨਹੀਂ ਪਹੁੰਚਦਾ ਜਾਂ ਜਾਂਦਾ ਹੀ ਨਹੀਂ ਹੈ। ਮਤਲਬ ਕਿ ਮੁੱਕਦੀ ਗੱਲ ਕੀ ਹੈ ਕਿ ਲੋਕ ਸੇਵਕ ਦੇ ਹੁਕਮ ਦੀ ਪਾਲਣਾ ਨਾ ਕਰਦਿਆਂ ਹੋਇਆਂ ਉਹ ਸੰਮਣ ਦੀ ਤਾਮੀਲ ਕਰਨ ਤੋਂ ਬਾਅਦ ਗੈਰ ਹਾਜ਼ਰ ਰਹਿੰਦਾ ਫਿਰ ਵੀ, ਠੀਕ ਹੈ, ਤਾਂ ਉਹਨੂੰ ਕੀ ਹੋਵੇਗੀ ਜੇ ਸਜ਼ਾ? ਊੜਾ ਅਤੇ ਆੜਾ ਦੋਹੇ ਸੇਮ ਹੀ ਹੈ। ਲੋਕ ਸੇਵਕ ਦੇ ਹੁਕਮ ਦੀ ਪਾਲਣਾ ਨਾ ਕਰਦੇ ਹੋਏ ਗੈਰ ਹਾਜ਼ਰ ਰਹਿਣ ਦੀ ਜਿਹੜੀ ਸਜ਼ਾ ਉਹਨੂੰ ਸਿੰਪਲ 1 ਮਹੀਨੇ ਦੀ ਸਾਦਾ ਕੈਦ ਜਾਂ 5000 ਰੁਪਏ ਜੁਰਮਾਨਾ ਜਾਂ ਦੋਵੇਂ ਹੋਣਗੀਆਂ। ਇਹ ਹੋ ਗਿਆ ਸਿੰਪਲ ਕਿਸੇ ਲੋਕ ਸੇਵਕ ਨੇ ਬੁਲਾਇਆ ਤਾਂ, ਠੀਕ ਹੈ। ਜੇ ਉਹਦੀ ਅਦਾਲਤ ਵਿੱਚ ਕਿਤੇ ਹਾਜ਼ਰੀ ਜ਼ਰੂਰੀ ਤੀ, ਠੀਕ ਹੈ, ਤਾਂ ਜਿਹੜੀ ਸਜ਼ਾ ਵੱਧ ਜਾਵੇਗੀ, ਤਾਂ ਸਜ਼ਾ 6 ਮਹੀਨੇ ਲਈ ਸਾਦਾ ਕੈਦ ਜਾਂ 10,000 ਰੁਪਏ ਜੁਰਮਾਨਾ ਜਾਂ ਦੋਵੇਂ ਸਜ਼ਾਵਾਂ ਹੋਣਗੀਆਂ, ਠੀਕ ਹੈ। ਇਹ ਦੋਨੋਂ ਪੁਲਿਸ ਦੇ ਹੱਥ ਪਾਉਣ ਯੋਗ ਨਹੀਂ ਹੈਗੀਆਂ, ਜ਼ਮਾਨਤ ਯੋਗ ਨੇ ਦੋਨੋਂ ਅਤੇ ਕਿਸੇ ਵੀ ਮੈਜਿਸਟ੍ਰੇਟ ਕੋਲ ਦੋਨਾਂ ਨੂੰ ਪੇਸ਼ ਕੀਤਾ ਜਾਵੇਗਾ, ਠੀਕ ਹੈ। 208 ਹੈ BNS 206, 7, 8 ਇਹ ਸੇਮ ਹੀ ਨੇ ਲਗਭਗ, ਥੋੜ੍ਹਾ ਥੋੜ੍ਹਾ ਫਰਕ ਹੈ ਜਿਹੜਾ ਹੁਣ ਤੁਸੀਂ ਸਮਝ ਗਏ ਹੋਵੋਗੇ ਇਸ ਨੂੰ।